ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਗਾਇਜ਼ ਦੇਖੋ butique ਵਾਲਿਆਂ ਦਾ ਹਾਲ, ਸਾਰੀ ਸੂਈ ਵੱਜ ਗਈ ਮੇਰੀ ਫੇਰ ਉਂਗਲੀ ਤੇ। ਹਜੇ ਹੁਣੇ ਮੈਂ butique ਤੇ ਬੈਠੀ ਸੀ ਕਿ ਮੈਂ ਸੋਚਿਆ ਸੀ ਅੱਜ ਸੰਡੇ ਰੈਸਟ ਕਰਨੀ ਆ, ਬਟ ਮੈਨੂੰ ਯਾਦ ਆ ਗਿਆ ਕਿ ਮੈਂ ਸੂਟ ਦੋ ਰੈਡੀ ਕਰਕੇ ਦੇਣੇ ਆ ਸ਼ਾਮਾਂ ਨੂੰ, ਤੇ ਫਿਰ ਮੈਂ ਆ ਗਈ butique ਤੇ। ਤੇ ਦੇਖੋ ਉਂਗਲੀ ਤੇ ਸੂਈ ਵੱਜੀ। ਤੇ ਜਦੋਂ butique ਵਾਲੀਆਂ ਆਪਣੀ ਸਵਾਈ ਮਿਹਨਤ ਮੰਗਦੀਆਂ ਨਾ, ਤੇ ਉਦੋਂ ਮਹਿੰਗਾਈ ਚੇਤੇ ਆ ਜਾਂਦੀ ਹੈ ਗਾਹਕ ਨੂੰ ਵੀ ਮਹਿੰਗਾਈ ਤੁਸੀਂ ਕਰ ਦਿੱਤੀ ਹੈ butique ਤੇ, ਇੰਨੇ ਪੈਸੇ ਲੈਂਦੇ ਆ ਤੁਸੀਂ। ਮਿਹਨਤ ਦੇਖਿਆ ਕਰੋ ਗਾਇਸ, ਅਸੀਂ ਸਾਡੇ ਵਾਸਤੇ ਕੋਈ ਸੰਡੇ ਵੰਡੇ ਨਹੀਂ ਹੁੰਦਾ ਗਾ, ਅਸੀਂ ਕੋਈ ਰੈਸਟ ਨਹੀਂ ਕਰਦੇ ਗੇ। ਤੇ ਦੇਖੋ ਕੀ ਹਾਲ ਹੋ ਗਿਆ ਉਂਗਲੀ ਦਾ, ਸਾਰੀ ਬਲੀਡਿੰਗ ਹੋ ਗਈ ਉਂਗਲੀ ਤੇ, ਸੂਈ ਲੱਗ ਗਈ ਗਾਇਜ਼ ਮੇਰੇ। ਮਿਹਨਤ ਨਾ ਕਿਸੇ ਦੀ ਰੱਖਿਆ ਕਰੋ ਗਾਇਜ਼, ਜਦੋਂ butique ਵਾਲੀਆਂ ਆਪਣੀ ਮਿਹਨਤ ਮੰਗਦੀਆਂ ਵਾ, ਠੀਕ ਆ, ਵਿਹਲੀਆਂ ਨਹੀਂ ਬਹਿੰਦੀਆਂ। ਹਰ ਇੱਕ ਗਾਹਕ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੀਦੀ ਹੈ ਵੀ ਗਾਹਕ ਖੁਸ਼ ਹੋ ਕੇ butique ਤੋਂ ਜਾਵੇ। ਤੇ ਤੁਸੀਂ ਵੀ ਦਸ ਵੀਹ ਘੱਟ ਕਰਕੇ, ਪੰਜਾਹ ਘੱਟ ਕਰਕੇ ਉਹਨਾਂ ਦਾ ਦਿਲ ਨਾ ਤੋੜਿਆ ਕਰੋ, ਉਹਨਾਂ ਦਾ ਮਾਣ ਰੱਖਿਆ ਕਰੋ, ਉਹਨਾਂ ਦੀ ਮਿਹਨਤ ਨੂੰ ਐਪਰੀਸ਼ੀਏਟ ਕਰਿਆ ਕਰੋ ਵੀ ਯਾਰ ਮਿਹਨਤ ਕਰਦੀਆਂ ਵੀ।